ਕਿਸਾਨਾਂ ਨੂੰ ਕਹਿੰਦਾ ਤੁਸੀਂ ਠੀਕ ਐ, ਤੁਹਾਨੂੰ ਦਿੱਲੀ ਨਹੀਂ ਜਾਣ ਦਿੰਦੇ, ਭਾਜਪਾ ਗਲਤ ਆ। ਹੁਣ ਇਹ ਭਾਜਪਾ ਦੀ ਗੋਦੀ 'ਚ ਜਾ ਕੇ ਬਹਿ ਗਿਆ।
ਬਿੱਟੂ ਕਹਿੰਦਾ ਨਾ ਵੀ ਮੈਂ ਬਹੁਤ ਕੁਛ ਲੈ ਆਉਂਗਾ ਜੀ ਪੰਜਾਬ ਵਾਸਤੇ। ਆਪਣੇ ਪਿੰਡ ਵਾਲਾ ਸਰਪੰਚ ਵੀ ਕਹਿੰਦਾ ਮੈਂ ਨਗਰ ਦੇ ਭਲੇ ਲਈ ਕਹਿੰਦਾ ਭਾਜਪਾ 'ਚ ਚਲਿਆ ਗਿਆ। ਪਰ ਇਹ ਦੱਸਣ ਜਿਹੜਾ ਭਾਖੜਾ ਡੈਮ ਸੀਗਾ ਉਹ ਕਿਹਦਾ ਸੀਗਾ? ਉਹ ਪੰਜਾਬ ਦਾ ਹੀ ਸੀ ਨਾ।
ਜਿਹੜੀ ਗੁਜਰਾਤ ਤੋਂ ਲਿਆ ਕੇ ਪੁਲਿਸ ਲਾ ਲਈ, ਇਹਨਾਂ ਨੂੰ ਪੰਜਾਬ ਪੁਲਿਸ ਤੇ ਵੀ ਭਰੋਸਾ ਹੈ ਨਹੀਂ। ਜੇ ਭਰੋਸਾ ਹੁੰਦਾ ਫਿਰ Amit Shah ਤੇ ਮੋਦੀ ਗੁਜਰਾਤ ਦੀ ਪੁਲਿਸ ਨੂੰ ਨਾਲ ਕਿਉਂ ਲੈ ਕੇ ਆਉਂਦੇ? ਇਹ ਲੋਕਾਂ ਦੇ ਆਗੂ ਕਹਾਉਣ ਦੇ ਹੱਕਦਾਰ ਹੀ ਨਹੀਂ। ਲੋਕਾਂ ਦਾ ਆਗੂ ਤਾਂ ਉਹ ਹੁੰਦਾ ਜਿਹੜਾ ਫਲੇ 'ਚ ਜਾ ਕੇ ਲੋਕਾਂ 'ਚ ਬਿਨਾਂ ਕਿਸੇ ਪੁਲਿਸ ਫੋਰਸ ਤੋਂ, ਬਿਨਾਂ ਕਿਸੇ ਸੁਰੱਖਿਆ ਤੋਂ ਜਾ ਕੇ ਉਹਨਾਂ ਨਾਲ ਗੱਲ ਕਰ ਸਕੇ।
ਤੇ ਜਿਹੜਾ ਇਹਨਾਂ ਨੇ ਚਾਰ ਸੌ ਪਾਰ ਦਾ ਨਾਅਰਾ ਦਿੱਤਾ ਉਹ ਇਸੇ ਕਰਕੇ ਦਿੱਤਾ ਵੀ ਜੇ ਸਾਤੋਂ ਚਾਰ ਸੌ ਪਾਰ ਸੀਟ ਆਉਂਦੀ ਆ ਤਾਂ ਅਸੀਂ ਜਿਹੜਾ ਭਾਰਤੀ ਸੰਵਿਧਾਨ ਬਦਲ ਕੇ ਉਹਦੀ ਥਾਂ ਮਨੂ ਸਿਮਰਤੀ ਰੱਖ ਦਿਆਂਗੇ।
ਇਹਨਾਂ ਦਾ ਤਰੀਕਾ ਠੀਕ ਸੀ ਜਦੋਂ ਪੈਂਤੀ ਟਰੈਕਟਰ ਆ ਕੇ ਪੰਜਾਬ 'ਚ ਭੰਤੇ। ਇਹਨਾਂ ਦਾ ਤਰੀਕਾ ਠੀਕ ਸੀ ਜਦੋਂ ਸਿਰ 'ਚ ਗੋਲੀ ਮਾਰੀ। ਇਹਨਾਂ ਦਾ ਤਰੀਕਾ ਠੀਕ ਸੀ ਜਦੋਂ ਡਾਂਗਾਂ ਫੇਰੀਆਂ ਉੱਥੇ ਆ ਕੇ। ਇਹਨਾਂ ਦਾ ਤਰੀਕਾ ਠੀਕ ਸੀ ਜਦੋਂ ਅਥਰੂ ਗੈਸ ਛੱਡ ਕੇ ਇਹਨਾਂ ਨੇ ਸਾਡੇ ਬੰਦੇ ਅੰਨੇ ਕੀਤੇ। ਉਹ ਤਰੀਕਾ ਠੀਕ ਸੀ। ਸਾਡਾ ਕਾਲੀਆਂ ਝੰਡੀਆਂ ਦਿਖਾਉਣ ਦਾ ਤਰੀਕਾ ਹੀ ਇਕੱਲਾ ਗਲਤ ਹੈ। ਕਿਸੇ ਨੂੰ ਮਾਰਿਆ ਨਹੀਂ, ਕਿਸੇ ਨੂੰ ਕੁੱਟਿਆ ਨਹੀਂ, ਕਿਸੇ ਦੇ ਕੋਈ ਹੁਣ ਤੱਕ ਹੱਥ ਨਹੀਂ ਲਾਇਆ ਕਿਸੇ ਨੂੰ। ਅਸੀਂ ਸਿਰਫ ਪ੍ਰੋਟੈਸਟ ਕਰਦੇ ਹਾਂ, ਅਸੀਂ ਵਿਰੋਧ ਕਰਦੇ ਤੇ ਸਾਡੇ ਵਿਰੋਧ ਨੂੰ ਵੀ ਕਹੀ ਜਾਂਦੇ, ਜਿਹੜਾ ਕਿ ਲੋਕ ਲੋਕਤੰਤਰੀ ਤਰੀਕਾ ਢੰਗ ਹੈ, ਸੰਵਿਧਾਨਕ ਹੱਕ ਹੈ। ਇਹਨਾਂ ਨੂੰ ਕੋਈ ਹੱਕ ਨਹੀਂ ਸੀ ਸੜਕ ਬੰਦ ਕਰਨ ਦਾ।
ਦੋ ਤਰੀਕ ਤੋਂ ਬਾਅਦ ਤਿਆਰ ਹੋ? ਬਿਆਨ ਆ ਰਿਹਾ ਕਿ ਦੋ ਤਰੀਕ ਤੋਂ ਬਾਅਦ ਦੇਖਾਂਗੇ ਤੁਹਾਨੂੰ।
ਮੈਂ ਨਾ ਅੱਗੇ ਦੇਖਣ ਵਾਲੀਆਂ ਸਰਕਾਰਾਂ ਹੀ ਆਈਆਂ ਆ, ਚੀਕਾਂ ਦਾ ਪਵਾਤੀਆਂ ਅੱਗੇ ਤੇਰਾਂ ਮਹੀਨਿਆਂ 'ਚ ਚੀਕਾਂ ਪਵਾ ਕੇ ਤਾਂ ਉਸੇ ਹਰੇ ਪੈਨ ਤੋਂ ਅਸੀਂ ਲਿਖਾਇਆ, ਜਿਹੜੇ ਧੌਣ 'ਚ ਕਿੱਲਾ ਸੀ, ਜਿਹੜਾ ਆਉਂਦਾ ਸੀ ਮੈਂ ਤਾਂ ਜਮਾਂ ਨਹੀਂ ਝੁਕਦਾ, ਲੰਮਾ ਪਾ ਕੇ ਦਸਤਖਤ ਕਰਾਏ ਆ ਸੜਕ ਤੇ ਲੰਮਾ ਪਾ ਕੇ। ਇਹ ਤਾਕਤ ਲੋਕਾਂ ਦੀ ਹਾਕਮਾਂ ਨੂੰ ਲੰਮੇ ਪਾਉਂਦੀ ਆਈ ਆ, ਇਸੇ ਤਰ੍ਹਾਂ ਪਾਉਂਦੀ ਰਹੂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਰਸੂਲਪੁਰ ਦੇ ਵਿੱਚ ਖੜੇ ਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਮਾਹੌਲ ਆ ਜਿਹੜਾ ਉਹ ਕਾਫੀ ਭਖਿਆ ਹੋਇਆ। ਇੱਕ ਪਾਸੇ ਕਿਸਾਨ ਤੇ ਮਜ਼ਦੂਰ ਨੇ, ਦੂਜੇ ਪਾਸੇ ਪੰਜਾਬ ਪੁਲਿਸ ਆ ਤੇ ਨਾਲ ਨਾਲ ਸੀਆਰਪੀ ਦੀ ਪੁਲਿਸ ਆ, ਗੁਜਰਾਤ ਪੁਲਿਸ ਵੀ ਕਿਹਾ ਜਾਂਦਾ ਕਿ ਹੈਗੀ ਆ। ਆਖਰ ਇਹੋ ਜਿਹਾ ਕੀ ਹੋ ਗਿਆ ਕਿ ਪਿੰਡ ਦੇ ਵਿੱਚ ਹੋਰ ਸਟੇਟਾਂ ਦੀ ਪੁਲਿਸ, ਹੋਰ ਫੋਰਸ ਆਈ ਆ, ਨਾਲ ਨਾਲ ਪੰਜਾਬ ਪੁਲਿਸ ਆਈ ਆ। ਸਾਡੇ ਨਾਲ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂ ਨੇ। ਆਪਾਂ ਇੱਕ ਪਾਸਿਓਂ ਗੱਲ ਸ਼ੁਰੂ ਕਰਾਂਗੇ, ਆਖਰ ਪਿੰਡ ਦੇ ਵਿੱਚ ਇਹੋ ਜਿਹਾ ਮਾਹੌਲ ਕਿਉਂ ਬਣਿਆ ਹੋਇਆ? ਸੁਰਜੀਤ ਦੌਦਾ ਸਾਹਿਬ, ਜਿਵੇਂ ravneet bittu ਹੁਣੀ ਅੱਜ ਪਿੰਡ ਰਸੂਲਪੁਰ ਦੇ ਵਿੱਚ ਆ ਰਹੇ ਆ, ਪਰ ਆਪਾਂ ਦੇਖਦੇ ਹਾਂ ਕਿ ਚਾਰੇ ਪਾਸੇ ਪੁਲਿਸ ਹੀ ਪੁਲਿਸ ਆ, ਪਿੰਡ ਆ ਜਿਹੜਾ ਉਹ ਛਾਉਣੀ 'ਚ ਤਬਦੀਲ ਹੋ ਗਿਆ ਇਦਾਂ ਲੱਗਦਾ। ਕੀ ਕਾਰਨ ਆ ਇਹ?
ਇਹ ਲੋਕਾਂ ਦੇ ਆਗੂ ਕਹਾਉਣ ਦੇ ਹੱਕਦਾਰ ਹੀ ਨਹੀਂ। ਲੋਕਾਂ ਦਾ ਆਗੂ ਤਾਂ ਉਹ ਹੁੰਦਾ ਜਿਹੜਾ ਫਲੇ 'ਚ ਜਾ ਕੇ ਲੋਕਾਂ 'ਚ ਬਿਨਾਂ ਕਿਸੇ ਪੁਲਿਸ ਫੋਰਸ ਤੋਂ, ਬਿਨਾਂ ਕਿਸੇ ਸੁਰੱਖਿਆ ਤੋਂ ਜਾ ਕੇ ਉਹਨਾਂ ਨਾਲ ਗੱਲ ਕਰ ਸਕੇ। ਜਿਹੜੀ ਗੁਜਰਾਤ ਤੋਂ ਲਿਆ ਕੇ ਪੁਲਿਸ ਲਾ ਲਈ, ਇਹਨਾਂ ਨੂੰ ਪੰਜਾਬ ਪੁਲਿਸ ਤੇ ਵੀ ਭਰੋਸਾ ਹੈ ਨਹੀਂ। ਜੇ ਭਰੋਸਾ ਹੁੰਦਾ ਫਿਰ Amit Shah ਤੇ ਮੋਦੀ ਗੁਜਰਾਤ ਦੀ ਪੁਲਿਸ ਨੂੰ ਨਾਲ ਕਿਉਂ ਲੈ ਕੇ ਆਉਂਦੇ? ਇਹਨਾਂ ਨੂੰ ਨਾ ਸਾਡੀਆਂ ਫੋਰਸਾਂ ਤੇ ਭਰੋਸਾ, ਨਾ ਇਹਨਾਂ ਨੂੰ ਸਾਡੇ ਲੋਕਾਂ ਤੇ ਭਰੋਸਾ। ਇਹ ਸਿਰਫ ਵੋਟਾਂ ਮੰਗਣ ਆਏ ਆ। ਅਸੀਂ ਇਹਨਾਂ ਦਾ ਜਲਵਾ ਬਹੁਤ ਵਾਰੀ ਵੇਖ ਚੁੱਕੇ ਆ। ਹਰੇਕ ਪਾਰਟੀ ਦਾ ਹੀ ਇਹ ਹਾਲ ਆ। ਵੋਟ ਵਟੋਰੂ ਪਾਰਟੀਆਂ ਦਾ ਸਾਰੀਆਂ ਦਾ ਰੰਗ ਇੱਕੋ ਹੀ ਹੈ, ਬਹੁਤਾ ਫਰਕ ਨਹੀਂ। ਪਹਿਲਾਂ ਇੱਕ ਇਸੇ ਭਾਜਪਾ ਨੂੰ ਗਾਲਾਂ ਕੱਢ ਕੇ ਤਿੰਨ ਵਾਰੀ ਐਮਪੀ ਬਣਿਆ, ਇਸੇ ਕਿਸਾਨਾਂ ਦੇ ਦਰੀ ਤੇ ਜਾ ਕੇ ਬਹਿੰਦਾ ਰਿਹਾ, ਕਿਸਾਨਾਂ ਦੀਆਂ ਮੰਗਾਂ ਦੇ ਹੱਕ 'ਚ ਬੋਲਦਾ ਰਿਹਾ, ਕਿਸਾਨਾਂ ਨੂੰ ਕਹਿੰਦਾ ਤੁਸੀਂ ਠੀਕ ਐ, ਤੁਹਾਨੂੰ ਦਿੱਲੀ ਨਹੀਂ ਜਾਣ ਦਿੰਦੇ, ਭਾਜਪਾ ਗਲਤ ਆ। ਹੁਣ ਇਹ ਭਾਜਪਾ ਦੀ ਗੋਦੀ 'ਚ ਜਾ ਕੇ ਬਹਿ ਗਿਆ। ਹੁਣ ਭਾਜਪਾ ਚੰਗੀ ਹੋ ਗਈ। ਕਿਉਂ? ਕਿਉਂਕਿ ਇਧਰੋਂ ਉਹਨੂੰ ਪਤਾ ਸੀ ਵੀ ਪੱਠੇ ਨਹੀਂ ਇੱਕ ਹੀ ਪੈਣੇ। ਜਿਹੜਾ ਤਿੰਨ ਵਾਰੀ ਤੂੰ ਰੰਗ ਦਿਖਾਇਆ, ਜੇ ਤੂੰ ਰੰਗ ਚੰਗਾ ਦਿਖਾਇਆ ਹੁੰਦਾ ਲੋਕਾਂ ਨੂੰ ਕੋੜਿਆ ਟੱਬਰਾ, ਫੇਰ ਤੂੰ ਵੋਟਾਂ ਦਲੇਰੀ ਨਾਲ ਮੰਗਦਾ ਕਿ ਕੰਮ ਦੇ ਨਾਂ ਤੇ ਮੰਗਦਾ। ਤੂੰ ਪਾਰਟੀਆਂ ਬਦਲ ਕੇ ਵੋਟਾਂ ਮੰਗਣ ਆਉਣਾ। ਇਸ ਗੱਲ ਦਾ ਸਾਡਾ ਵਿਰੋਧ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਸਾਡਾ ਵਿਰੋਧ ਲਗਾਤਾਰ ਸਾਰੇ ਪੰਜਾਬ 'ਚ ਜਾਰੀ ਹੈ ਤੇ ਰਹੂਗਾ।
ਕਹਿੰਦੇ ਕਹਿੰਦੇ ਕਿਸਾਨ ਆ ਜਿਹੜੇ ਉਹ ਵਿਰੋਧ ਕਰਨ ਦਾ ਤਰੀਕਾ ਸਹੀ ਨਹੀਂ, ਉਹ ਗਾਲਾਂ ਕੱਢਦੇ ਆ, ਉਹ ਗੱਡੀਆਂ ਦੇ ਸ਼ੀਸ਼ੇ ਵੀ ਭੰਨਦੇ ਆ। ਕੀ ਸੱਚੀ ਆ ਗੱਲ ਇਹ?
ਇਹਨਾਂ ਦਾ ਤਰੀਕਾ ਠੀਕ ਸੀ ਜਦੋਂ ਪੈਂਤੀ ਟਰੈਕਟਰ ਆ ਕੇ ਪੰਜਾਬ 'ਚ ਭੰਨਤੇ। ਇਹਨਾਂ ਦਾ ਤਰੀਕਾ ਠੀਕ ਸੀ ਜਦੋਂ ਸਿਰ 'ਚ ਗੋਲੀ ਮਾਰੀ। ਇਹਨਾਂ ਦਾ ਤਰੀਕਾ ਠੀਕ ਸੀ ਜਦੋਂ ਡਾਂਗਾਂ ਫੇਰੀਆਂ ਉੱਥੇ ਆ ਕੇ। ਇਹਨਾਂ ਦਾ ਤਰੀਕਾ ਠੀਕ ਸੀ ਜਦੋਂ ਅਥਰੂ ਗੈਸ ਛੱਡ ਕੇ ਇਹਨਾਂ ਨੇ ਸਾਡੇ ਬੰਦੇ ਅੰਨੇ ਕੀਤੇ। ਉਹ ਤਰੀਕਾ ਠੀਕ ਸੀ। ਸਾਡਾ ਕਾਲੀਆਂ ਝੰਡੀਆਂ ਦਿਖਾਉਣ ਦਾ ਤਰੀਕਾ ਹੀ ਇਕੱਲਾ ਗਲਤ ਹੈ। ਅਸੀਂ ਕਾਲੀਆਂ ਕਿਸੇ ਨੂੰ ਮਾਰਿਆ ਨਹੀਂ, ਕਿਸੇ ਨੂੰ ਕੁੱਟਿਆ ਨਹੀਂ, ਕਿਸੇ ਦੇ ਕੋਈ ਹੁਣ ਤੱਕ ਹੱਥ ਨਹੀਂ ਲਾਇਆ ਕਿਸੇ ਨੂੰ। ਅਸੀਂ ਸਿਰਫ ਪ੍ਰੋਟੈਸਟ ਕਰਦੇ ਹਾਂ, ਅਸੀਂ ਵਿਰੋਧ ਕਰਦੇ ਹਾਂ ਤੇ ਸਾਡੇ ਵਿਰੋਧ ਨੂੰ ਵੀ ਕਹੀ ਜਾਂਦੇ, ਜਿਹੜਾ ਕਿ ਲੋਕ ਲੋਕਤੰਤਰੀ ਤਰੀਕਾ ਢੰਗ ਹੈ, ਸੰਵਿਧਾਨਕ ਹੱਕ ਹੈ। ਇਹਨਾਂ ਨੂੰ ਕੋਈ ਹੱਕ ਨਹੀਂ ਸੀ ਸੜਕ ਬੰਦ ਕਰਨ ਦਾ, ਇਹਨਾਂ ਨੂੰ ਕੋਈ ਹੱਕ ਨਹੀਂ ਸੀ ਉੱਥੇ ਕਿੱਲ ਗੱਡਣ ਦਾ, ਕੋਈ ਹੱਕ ਨਹੀਂ ਸੀ ਗੋਲੀਆਂ ਚਲਾਉਣ ਦਾ, ਕੋਈ ਹੱਕ ਨਹੀਂ ਸੀ ਸਾਡੇ ਟਰੈਕਟਰ ਭੰਨਣ ਦਾ। ਇਹ ਸਾਰਾ ਕੁਝ ਭੰਨ ਕੇ ਪੰਜਾਬ ਚ ਆ ਕੇ।
ਦੋ ਤਰੀਕ ਤੋਂ ਬਾਅਦ ਤਿਆਰ ਹੋ? ਬਿਆਨ ਆ ਰਿਹਾ ਕਿ ਦੋ ਤਰੀਕ ਤੋਂ ਬਾਅਦ ਦੇਖਾਂਗੇ ਤੁਹਾਨੂੰ।
ਮੈਂ ਨਾ ਅੱਗੇ ਦੇਖਣ ਵਾਲੀਆਂ ਸਰਕਾਰਾਂ ਹੀ ਇੰਝ ਆ, ਚੀਕਾਂ ਦਾ ਪਵਾਤੀਆਂ ਅੱਗੇ ਤੇਰਾਂ ਮਹੀਨਿਆਂ 'ਚ ਚੀਕਾਂ ਪਵਾ ਕੇ ਤਾਂ ਉਸੇ ਹਰੇ ਪੈਨ ਤੋਂ ਅਸੀਂ ਲਿਖਾਇਆ, ਜਿਹੜੇ ਧੌਣ 'ਚ ਕਿੱਲਾ ਸੀ, ਜਿਹੜਾ ਆਂਦਾ ਸੀ ਮੈਂ ਤਾਂ ਜਮਾਂ ਨਹੀਂ ਝੁਕਦਾ, ਲੰਮਾ ਪਾ ਕੇ ਦਸਤਖਤ ਕਰਾਏ ਆ ਸੜਕ ਤੇ ਲੰਮਾ ਪਾ ਕੇ। ਇਹ ਤਾਕਤ ਲੋਕਾਂ ਦੀ ਹਾਕਮਾਂ ਨੂੰ ਲੰਮੇ ਪਾਉਂਦੀ ਆਈ ਆ, ਇਸੇ ਤਰ੍ਹਾਂ ਪਾਉਂਦੀ ਰਹੂਗੀ।
ਕੀ ਲੱਗਦਾ ਜੀ, ਬੀਜੇਪੀ ਦਾ ਵਿਰੋਧ ਹੀ ਕਿਉਂ ਜ਼ਿਆਦਾ ਹੋ ਰਿਹਾ? ਕਾਂਗਰਸ ਨੂੰ ਫੇਰ ਵੀ ਕਿਤੇ ਦੇਖਿਆ ਟਾਰਗੇਟ ਨਹੀਂ ਕੀਤਾ ਗਿਆ, ਆਮ ਆਦਮੀ ਪਾਰਟੀ ਨੂੰ ਵੀ ਉਵੇਂ ਟਾਰਗੇਟ ਨਹੀਂ ਕੀਤਾ ਗਿਆ, ਬੀਜੇਪੀ ਕਿਉਂ ਜ਼ਿਆਦਾ ਟਾਰਗੇਟ ਹੋ ਰਹੀ ਆ?
ਦੇਖੋ ਜੀ, ਇਹ ਆ ਦੁੱਧ ਭੁੱਲ ਧੋਤੀ ਕੋਈ ਪਾਰਟੀ ਨਹੀਂ, ਸਾਰੀਆਂ ਹੀ ਪਾਰਟੀਆਂ ਲੋਕ ਵਿਰੋਧੀ ਆ। ਪਰ ਜਿਹੜਾ ਭਾਜਪਾ ਦਾ ਪ੍ਰੋਗਰਾਮ ਆ ਉਹਨੂੰ ਜਦੋਂ ਅਸੀਂ ਦੇਖਦੇ ਆ, ਭਾਰਤੀ ਜਨਤਾ ਪਾਰਟੀ ਜਿਹੜੀ ਆਰ ਐਸ ਐਸ ਦੀ ਇੱਕ ਸ਼ਾਖਾ, ਉਹ ਪੋਲੀਟੀਕਲ ਵਿੰਗ ਆ ਉਹਨਾਂ ਦਾ, ਜਿਨ੍ਹਾਂ ਦਾ ਮਕਸਦ ਆ ਹਿੰਦੂ ਰਾਸ਼ਟਰ ਕਾਇਮ ਕਰਨਾ। ਉਹ ਹਿੰਦੂ ਰਾਸ਼ਟਰ ਕਾਇਮ ਕਰਨ ਦੇ ਨਾਂ ਤੇ ਜਿਹੜਾ ਇਹਨਾਂ ਨੇ ਚਾਰ ਸੌ ਪਾਰ ਦਾ ਨਾਅਰਾ ਦਿੱਤਾ, ਉਹ ਇਸੇ ਕਰਕੇ ਦਿੱਤਾ ਵੀ ਜੇ ਸਾਤੋਂ ਚਾਰ ਸੌ ਪਾਰ ਸੀਟ ਆਉਂਦੀ ਆ ਤਾਂ ਅਸੀਂ ਜਿਹੜਾ ਭਾਰਤੀ ਸੰਵਿਧਾਨ ਬਦਲ ਕੇ ਉਹਦੀ ਥਾਂ ਮਨੂ ਸਿਮਰਤੀ ਰੱਖ ਦਿਆਂਗੇ। ਕਿਉਂਕਿ ਇਹ ਜਿਹੜੀ ਭਾਰਤੀ ਜਨਤਾ ਪਾਰਟੀ, ਇਹਨਾਂ ਦਾ ਜਿਹੜਾ ਸੁਪਨਾ, ਇਹਨਾਂ ਦਾ ਜਿਹੜਾ ਹੈਗਾ ਅਕੀਦਾ, ਇਹਨਾਂ ਦਾ ਇੱਕੋ ਇੱਕ ਏਜੰਡਾ ਵੀ ਹਿੰਦੂ ਰਾਸ਼ਟਰ ਕਾਇਮ ਕਰਨਾ, ਹਿੰਦੂ ਰਾਸ਼ਟਰ ਤੋਂ ਬਾਅਦ ਅਖੰਡ ਭਾਰਤ ਬਣਾਉਣਾ, ਜਿਹਦੇ ਤਹਿਤ ਅਸੀਂ ਪਿਛਲੀਆਂ ਘਟਨਾਵਾਂ ਦੇਖ ਸਕਦੇ ਹਾਂ ਵੀ ਹਾਥਰਸ ਕਾਂਡ ਹੋਇਆ, ਉੱਥੇ ਦਲਿਤਾਂ ਦੀ ਕੁੜੀ ਖੇਤਾਂ 'ਚੋਂ ਪੱਠੇ ਲੈਣ ਗਈ। ਉਹ ਜਦੋਂ ਪੱਠੇ ਲੈਣ ਗਈ, ਭਾਜਪਾ ਦੇ ਗੁੰਡਿਆਂ ਨੇ ਉਹਦੇ ਨਾਲ ਰੇਪ ਕੀਤਾ, ਉਹਦੇ ਭਰਾ ਦਾ ਕਤਲ ਕਰਤਾ, ਕੁੜੀ ਦਾ ਕਤਲ ਕਰਤਾ। ਜਿਹੜੀ ਮੋਦੀ ਆਪਣੀ ਜੋਗੀ ਸਰਕਾਰ ਆ ਭਾਰਤੀ ਜਨਤਾ ਪਾਰਟੀ ਦੀ, ਉਹਨੇ ਉਹਦੀ ਪੁਲਿਸ ਨੇ ਰਾਤੇ ਰਾਤ ਉਹ ਕੁੜੀ ਦਾ ਧੱਕੇ ਨਾਲ ਸੰਸਕਾਰ ਕੀਤਾ। ਲੋਕਾਂ 'ਚ ਰੋਹ ਸੀ। ਇਸੇ ਤਰ੍ਹਾਂ ਜਿਹੜੇ ਸਾਡੇ ਦਲਿਤ ਲੋਕ ਆ, ਉਹਨਾਂ ਦਾ ਹੱਡਾ ਰੋੜੀ ਦਾ ਠੇਕਾ ਹੁੰਦਾ। ਗੁਜਰਾਤ ਦੇ ਵਿੱਚ ਦਲਿਤ ਜਿਹੜੇ ਨੌਜਵਾਨ ਸੀ, ਮਰੀ ਹੋਈ ਗਊ ਨੂੰ ਚਿਮਟਣ ਜਾ ਰਹੇ ਸੀਗੇ। ਜਿਹੜੇ ਭਾਜਪਾ ਦੇ ਗਊ ਭਗਤ ਆ, ਉਹਨਾਂ ਨੇ ਦਲਿਤ ਮੁੰਡਿਆਂ ਦੀ ਸਰੇਆਮ ਕੁੱਟਮਾਰ ਕੀਤੀ, ਨੰਗੇ ਕਰਕੇ ਉਹਨਾਂ ਦਾ ਜਲੂਸ ਕੱਢਿਆ। ਇਸੇ ਤਰ੍ਹਾਂ ਜਿਹੜੀ ਬਿਲਕਿਸ ਬਾਨੋ ਦਾ ਕੇਸ ਆ, ਉਹਦੇ ਜਿਹੜੇ ਬਲਾਤਕਾਰੀ ਸੀ, ਉਹਦੇ ਕਾਤਲ ਸੀ, ਉਹਨਾਂ ਦੇ ਉਹਨਾਂ ਦੇ ਭਰਾਵਾਂ ਦੇ, ਉਹਦੇ ਘਰ ਵਾਲੇ ਦੇ ਕਾਤਲ ਸੀ, ਸਾਰਿਆਂ ਨੂੰ ਇਹਨਾਂ ਨੇ ਛੱਡਿਆ। ਇਸ ਕਰਕੇ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਆ, ਇਹ ਬਹੁਤ ਖਤਰਨਾਕ ਪਾਰਟੀ ਦਾ ਜਿਹੜਾ ਏਜੰਡਾ ਇੱਕ ਕੇਂਦਰੀਕਰਨ ਕਰਨਾ। ਹੁਣ ਜਿਹੜਾ ਪੰਜਾਬ ਦੇ ਇਹ ਬਿੱਟੂ ਕਹਿੰਦਾ ਨਾ ਵੀ ਮੈਂ ਬਹੁਤ ਕੁਛ ਲੈ ਆਉਂਗਾ ਜੀ ਪੰਜਾਬ ਵਾਸਤੇ, ਆਪਣੇ ਪਿੰਡ ਵਾਲਾ ਸਰਪੰਚ ਵੀ ਕਹਿੰਦਾ ਮੈਂ ਨਗਰ ਦੇ ਭਲੇ ਲਈ ਕਹਿੰਦਾ ਭਾਜਪਾ 'ਚ ਚਲਿਆ ਗਿਆ। ਪਰ ਇਹ ਦੱਸਣ ਜਿਹੜਾ ਭਾਖੜਾ ਡੈਮ ਸੀਗਾ ਉਹ ਕਿਹਦਾ ਸੀਗਾ? ਉਹ ਪੰਜਾਬ ਦਾ ਹੀ ਸੀ ਨਾ। ਤੇ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਉਹ ਖੋਹ ਕੇ ਲੈ ਗਈ, ਕੇਂਦਰੀਕਰਨ ਕਰਤਾ। ਜਿਹੜੀ ਪੁਲਿਸ ਦੀ ਉੱਥੇ ਸਿਕਿਉਰਿਟੀ ਲੱਗੀ ਸੀ ਪੰਜਾਬ ਪੁਲਿਸ ਦੀ, ਉਹ ਚੱਕ ਕੇ ਪਰਾਂ ਮਾਰੀ, ਉੱਥੇ ਬਾਹਰਲੀ ਸੂਬਿਆਂ ਦੀ ਪੁਲਿਸ ਲਾਤੀ ਔਰ ਦੂਜੀ ਆਰ ਸੀ ਪੀ ਸੀ ਆਰ ਪੀ ਲਾਤੀ। ਇਸੇ ਤਰ੍ਹਾਂ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ ਆ, ਚੰਡੀਗੜ੍ਹ ਦਾ ਮਾਮਲਾ, ਉਹ 'ਚ ਸਾਰਿਆਂ 'ਚ ਧੱਕਾ ਕਰ ਰਹੀ ਆ। ਇਸ ਕਰਕੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਬਹੁਤ ਖਤਰਨਾਕ ਪਾਰਟੀ ਹੈ। ਇਹ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਜਿਹੜੀ ਵੰਡੀ ਪਾ ਕੇ ਰਾਜ ਕਰਨਾ ਚਾਹੁੰਦੀ ਆ।
ਜੀ, ਹੁਣ ਮੈਂ ਦੌਲਤ ਸਾਹਿਬ ਇੱਕ ਸਵਾਲ ਹੋਰ ਮੇਰੇ ਮਨ 'ਚ ਆ ਰਿਹਾ ਜਿਹੜਾ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਸੀਆਰਪੀ ਜਿਹੜੀ ਸੈਂਟਰ ਦੀ ਹੈਗੀ ਆ ਨਾ ਫੋਰਸ ਆ ਉਹ, ਜਾਂ ਹੋਰ ਫੋਰਸਾਂ ਜਿਹੜੀਆਂ ਸੈਂਟਰ ਦੀਆਂ, ਹੁਣ ਉਹ ਤੁਹਾਡੇ ਘਰਾਂ ਤੱਕ, ਪਿੰਡਾਂ ਤੱਕ ਆ ਗਈਆਂ। ਇਹ ਕਿੱਧਰ ਨੂੰ ਸੰਕੇਤ ਜਾ ਰਿਹਾ?
ਕੱਲ ਨਿਰਭੈ ਨੂੰ ਸੈਂਟਰ ਦੀ ਏਜੰਸੀ ਨੇ ਆ ਕੇ ਘਰੋਂ ਚਾਰ ਗੇੜੇ ਮਾਰੇ, ਨਿਰਭੈ ਮਿਲਿਆ ਨਹੀਂ। ਨਿਰਭੈ ਢੁੱਡੀਕੇ ਕਿਰਤੀ ਕਿਸਾਨ ਯੂਨੀਅਨ ਦਾ ਆਗੂ ਹੈ। ਇਸੇ ਤਰ੍ਹਾਂ ਹੋਰ ਆਗੂਆਂ ਦੇ ਘਰਾਂ 'ਚ ਵੀ ਇਹਨਾਂ ਨੇ ਚੱਕਰ ਮਾਰੇ ਆ, ਉਹਨਾਂ ਨੂੰ ਅਰੈਸਟ ਕੀਤਾ ਜਾਂ ਕੁਛ, ਮਤਲਬ ਪਹਿਲਾਂ ਹੀ ਜਿਵੇਂ ਉਹ Amit Shah ਨੂੰ ਤੇ ਜਾ ਕੇ ਸ਼ਾਇਦ ਲੁਧਿਆਣੇ ਖਾਨੀ ਗਾਲੀ ਫੜ ਲੈਣਗੇ ਉਹਨਾਂ ਦਾ, ਬਈ ਅਸੀਂ ਤਾਂ ਪ੍ਰੋਟੈਸਟ ਕਰਨਾ। ਆਹ ਸਾਡੇ ਜਵਾਨ ਖੜੇ ਆ ਗੁਜਰਾਤ ਵਾਲੇ, ਇਹਨਾਂ ਨੂੰ ਕਿਸੇ ਨੂੰ ਉਂਗਲ ਲਾਈ ਕਿਸੇ ਨੇ, ਕਿਸੇ ਨੂੰ ਮਾੜਾ ਬੋਲਿਆ? ਇਹ ਸਾਡੇ ਆਪ ਦੇ ਬੱਚੇ ਆ, ਕੋਈ ਰੌਲਾ ਨਹੀਂ, ਉੱਥੋਂ ਆਏ, ਅਸੀਂ welcome ਕਰਦੇ ਆ, ਜੀ ਆਇਆਂ ਕਹਿੰਦੇ ਆ। ਪਰ ਇਹਦਾ ਇਹਨਾਂ ਦਾ ਭਰੋਸਾ ਤੁਹਾਡੇ ਤੇ ਵੀ ਹੈ ਨਹੀਂ। ਜੇ ਤੁਸੀਂ ਆਖੋ ਵੀ ਖੰਨੀ ਇਹਨਾਂ ਤੇ ਭਰੋਸਾ ਹੋਊਗਾ, ਇਹਨਾਂ ਤੇ ਵੀ ਹੈ ਨਹੀਂ। ਸਾਡੇ ਵਾਲੇ ਤਾਂ ਇਹਨਾਂ ਨੇ ਪਾਸੇ ਕੀਤੇ, ਭਰੋਸਾ ਇਹਨਾਂ ਤੇ ਵੀ ਹੈ ਨਹੀਂ ਉਹਨਾਂ ਦਾ।